ਅੱਜ ਔਰੰਗਜ਼ੇਬ ਭਾਵੇਂ ਸਰੀਰ ਕਰਕੇ ਮਰ ਗਿਆ, ਪਰ ਅੱਜ ਔਰੰਗਜ਼ੇਬ ਦੀ ਆਤਮਾ ਅੱਜ ਵੀ ਭਟਕੀ ਫਿਰਦੀ ਕਈਆਂ ਦੇ ਅੰਦਰ। ਅਸੀਂ ਯਾਤਰਾ ਕਰਾਂਗੇ, ਅਸੀਂ ਰਾਸ਼ਟਰ ਬਣਾਉਣਾ ਹੈ। ਅੱਜ ਉਹਨਾਂ ਦੀ ਔਰੰਗਜ਼ੇਬ ਦੀ ਯਾਤਰਾ ਘੁੰਮਦੀ ਫਿਰਦੀ ਹੈ। ਉਹ ਕਹਿੰਦਾ ਸੀ ਮੈਂ ਸਾਰੇ ਪਾਸੇ ਹਰਾ ਰੰਗ ਦੇਖਣਾ ਹੈ। ਮੈਨੂੰ ਕਹਿਣ ਦੇਣਾ, ਜਿਨ੍ਹਾਂ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਸ਼ਹੀਦੀ ਦੇ ਦਿੱਤੀ, ਧੰਨ ਮਾਤਾ ਗੁਜਰੀ ਨੇ ਆਪਣਾ ਸੁਹਾਗ ਦੇ ਦਿੱਤਾ, ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਪਿਤਾ ਵਾਰ ਦਿੱਤਾ। ਅੱਜ ਉਹ ਕਹਿੰਦੇ ਨੇ ਸਾਨੂੰ ਸਾਰੇ ਪਾਸੇ ਇੱਕ ਭਗਵਾ ਰੰਗ ਦਿਖਣਾ ਚਾਹੀਦਾ ਹੈ। ਬਸ ਮੈਂ ਕੱਟੜ ਹੋ ਕੇ ਨਹੀਂ ਗੁਰਮੁਖੋ, ਮੈਂ ਹੱਥ ਜੋੜ ਕੇ ਕਹਿ ਰਿਹਾ, ਇਹ ਨੀਤੀ ਤੇ ਗੁਰੂ ਘਰ ਨੇ ਔਰੰਗਜ਼ੇਬ ਦੀ ਨਹੀਂ ਰਹਿਣ ਦਿੱਤੀ। ਜੇ ਤੁਸੀਂ ਅੱਜ ਵਹਿਮ ਪਾਲ ਕੇ ਬੈਠੇ ਹੋ ਤੇ ਯਾਦ ਰੱਖਣਾ ਤੁਹਾਡਾ ਕੇਵਲ ਇਹ ਵਹਿਮ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਣ।